ਨਗਰ ਕੌਂਸਲ ਮਲੇਰਕੋਟਲਾ ਦੀ ਨਲਾਇਕੀ ਤੇ ਸ਼ਹਿਰ ਦਾ ਸੀਵਰੇਜ ਸਿਸਟਮ ਸਾਫ਼ ਨਾ ਕਰਾਉਣ ਦੇ ਚੱਲਦਿਆਂ ਬੀਤੇ ਦਿਨੀ ਹੋਈ ਹਲਕੀ ਬਾਰਿਸ਼ ਦੇ ਕਾਰਨ ਮਲੇਰਕੋਟਲਾ ਦੇ ਕੋਨੇ-ਕੋਨੇ ਵਿੱਚ ਪਾਣੀ ਭਰ ਗਿਆ, ਜੋ ਕਿ ਅੱਜ ਕਰੀਬ ਬਾਰਿਸ਼ ਤੋਂ ਚਾਰ ਦਿਨ ਬਾਅਦ ਤੱਕ ਵੀ ਪਾਣੀ ਨਹੀਂ ਨਿਕਲਿਆ। ਇਸ ਕਾਰਨ ਲੋਕਾਂ ਨੂੰ ਸ਼ਹਿਰ ਦੀਆਂ ਸੜਕਾਂ ਤੇ ਮੁਹੱਲਿਆਂ ਦੇ ਵਿੱਚ ਚੱਲਣਾ ਦੁੱਭਰ ਹੋ ਗਿਆ। ਇਸੇ ਕੜੀ ਦੇ ਤਹਿਤ ਵਾਰਡ ਨੰਬਰ ਸਤਾਰਾਂ ਦੇ ਸੁਨਾਮੀ ਗੇਟ ਦੇ ਅੰਦਰਲੇ ਪਾਸੇ ਸੇਫਾ ਪਾਨਾ ਵਾਲਾ ਅਤੇ ਜਾਮੂ ਹਲਵਾਈ ਦੇ ਨੇੜੇ ਸੀਵਰੇਜ ਦਾ ਵੱਧ ਤੋਂ ਬਦਤਰ ਹਾਲਾਤ ਹੈ, ਜਿਸ ਦੀ ਵੀਡੀਓ ਅਸੀਂ ਪਹਿਲਾਂ ਵੀ ਪਾ ਚੁੱਕੇ ਹਾਂ। ਇਸ ਮੌਕੇ ਆਸ਼ਿਫ ਰਾਣਾ ਨੇ ਬੋਲਦਿਆਂ ਕਿਹਾ ਕਿ ਬੀਤੇ ਦਿਨੀ ਹੋਈ ਬਾਰਿਸ਼ ਦੇ ਕਾਰਨ ਉਹਨਾਂ ਦੇ ਮੁਹੱਲੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਭਰ ਗਿਆ, ਜਿਸ ਕਾਰਨ ਉਹਨਾਂ ਦੀ ਦੁਕਾਨ ਤੇ ਕੋਈ ਵੀ ਗਾਹਕ ਨਹੀਂ ਚੜ੍ਹ ਰਿਹਾ। ਉਹਨਾਂ ਕਿਹਾ ਕਿ ਇਹ ਸਭ ਨਗਰ ਕੌਂਸਲ ਅਤੇ ਸਥਾਨਕ ਵਿਧਾਇਕ ਦੀ ਨਲਾਇਕੀ ਦਾ ਸਿੱਟਾ ਹੈ, ਜਿਨ੍ਹਾਂ ਸੀਵਰੇਜ ਤੇ ਸਫਾਈ ਵੱਲ ਉੱਕਾ ਹੀ ਧਿਆਨ ਨਹੀਂ ਦਿੱਤਾ। ਇਸ ਮੌਕੇ ਹੋਰ ਵੀ ਮੁਹੱਲਾ ਨਿਵਾਸੀ ਮੌਜੂਦ ਸਨ।
ਮੁਹੰਮਦ ਆਸਿਮ।
ਅੱਛਾ, ਕੀ ਤੁਸੀਂ ਦੁਕਾਨਦਾਰ ਹੋ ਨੇ?
ਮੈਂ ਦੁਕਾਨਦਾਰ ਹਾਂ ਜੀ।
ਕੀ ਸਮੱਸਿਆ ਪਾਣੀ ਦੀ?
ਸਮੱਸਿਆ ਜੀ, ਚਾਰ ਦਿਨਾਂ ਤੋਂ ਪਾਣੀ ਖੜਾ ਮੂਹਰੇ ਜੀ, ਠੀਕ ਹੈ ਜੀ। ਇਹਨੂੰ ਆਪ ਹੀ ਅਸੀਂ ਕੱਢਦੇ ਹਾਂ, ਨਾਲੀਆਂ ਹੀ ਬੰਦ ਹੋ ਜਾਂਦੀਆਂ ਨੇ। ਬੋਗੇ ਮੇਰੇ ਤਾਇਆ ਜੀ ਨਾਲ, ਠੀਕ ਹੈ, ਗੋਡਿਆਂ ਦਾ ਉਹ ਹੁਣ ਉਹ ਵੀ ਆਪ ਨੂੰ ਸੁਹਣ ਲਾ ਕੇ ਕੱਢਦੇ ਨੇ, ਠੀਕ ਹੈ। ਸਾਰੀ ਆ ਬਾਜ਼ਾਰ ਵਾਲੇ ਖੜੇ ਨੇ, ਲੰਘਦੇ ਵੜਦੇ ਹਾਜੀ ਨਮਾਜ਼ੀਆਂ ਨੂੰ, ਬੱਚਿਆਂ ਨੂੰ ਪਰੇਸ਼ਾਨੀ ਹੈ, ਠੀਕ ਹੈ। ਮੈਂ ਕਮੇਟੀ ਖੁਦ ਚਾਰ ਵਾਰ ਜਾ ਆਇਆ ਅੱਜ ਇੱਧਰ ਸੱਠੇ ਬਾਜ਼ਾਰ 'ਚ।
ਅੱਛਾ।
ਠੀਕ ਹੈ ਜੀ, ਆ ਮੌਕਾ ਦੇ ਲਓ, ਤੁਹਾਡੇ ਸਾਹਮਣੇ ਹੈ ਪਾਣੀ ਖੜਾ ਮੇਰੀ ਦੁਕਾਨ ਤੇ। ਮੈਨੂੰ ਮੈਨੂੰ ਪਤਾ ਮੈਂ ਚਾਰ ਦਿਨਾਂ ਤੋਂ ਕਿਵੇਂ ਪਰੇਸ਼ਾਨੀ ਕੱਢਾਂ, ਦੁਕਾਨਦਾਰੀ ਗਾਹਕ ਨਹੀਂ ਚੜਦਾ, ਠੀਕ ਹੈ। ਸਾਡੇ ਉਰੇ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਆਪਣੇ ਮਿੱਠੂ ਹੈ ਜੀ, ਉਹਨਾਂ ਨੇ ਆਪਣੇ ਉਰੇ ਸਫਾਈ ਮੁਹਿੰਮ ਚਲਾਉਣ ਵਾਸਤੇ ਆਪਣੇ ਜੇਬ ਦੇ ਵਿੱਚੋਂ, ਠੀਕ ਹੈ, ਪੈਸੇ ਚਲਾਉਣ ਦੇ, ਉਹ ਸਾਨੇ ਉਹਨਾਂ ਨੂੰ ਕਹਤਾ ਕਿ ਕੋਈ ਗੱਲ ਨਹੀਂ, ਠੀਕ ਹੈ, ਤੁਸੀਂ ਬਾਅਦ ਚੋਂ ਕਰ ਲਿਓ ਇਹ। ਹੁਣ ਸਾਰੇ ਇਹ ਹੈ ਸੁਣਵਾਈ, ਸਾਡਾ ਨਾਲਾ ਸਾਫ਼ ਕਰਾਇਆ ਜਾਵੇ। ਮੈਨੂੰ ਦੁਕਾਨਦਾਰ ਆ ਮੈਂ, ਮੈਨੂੰ ਪਰੇਸ਼ਾਨੀ ਬਹੁਤ ਹੈ, ਠੀਕ ਹੈ, ਦੁਕਾਨ ਦੇ ਉੱਪਰ ਗਾਹਕ ਨਹੀਂ ਆਉਂਦਾ।
ਮੇਰਾ ਨਾਮ ਜੀ ਮਹਿਬੂਬ ਹੈ ਜੀ।
ਅੱਛਾ, ਕੀ ਪ੍ਰੋਬਲਮ ਆ ਪਾਣੀ ਦੀ?
ਇਹ ਪ੍ਰੋਬਲਮ ਤਾਂ ਇਹ ਹੈ ਜੀ, ਇਹ ਤਿੰਨ ਮਹੀਨੇ ਪਹਿਲਾਂ ਵੀ ਸਾਨੇ ਕੰਪਲੀਟ ਪਾਈ ਸੀ ਇਹਦੀ।
ਅੱਛਾ।
ਕੋਈ ਸੁਣਵਾਈ ਨਹੀਂ। ਸਾਨੇ ਵੀ ਪਹਿਲਾਂ ਆਪ ਹੀ ਪੈਪ ਹੋਏ ਦੇ ਕੇ ਆਪ ਹੀ ਕਢਵਾਇਆ ਥਾ।
ਕਿਹਨੂੰ ਕੰਪਲੇਂਟ ਪਾਈ ਜੀ? ਅੱਛਾ, ਕੰਪਲੇਂਟ
ਇਹ ਆਪਣੇ ਕਮੇਟੀ ਦੇ ਦਿੱਤੇ ਸੀ ਇਹ ਮੁਨਸਪੈਲਿਟੀ ਚ।
ਅੱਛਾ, ਫਿਰ ਠੀਕ ਆ ਗਈ?
ਨਾ ਜੀ ਨਾ, ਕੋਈ ਨਹੀਂ ਠੀਕ ਕਰਕੇ ਗਿਆ ਜੀ।